ਜੈ ਸ਼੍ਰੀ ਰਾਮ। ਮੈਂ ਵਰੁਣ ਗਾਬਾ, ਪ੍ਰਧਾਨ ਬਜਰੰਗ ਦਲ nakodar, organiser D J Punjabi boys. ਮੈਂ ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ ਅਤੇ ਆਪਣੇ ਸਟਾਫ ਵੱਲੋਂ ਇਲਾਕਾ ਵਾਸੀਆਂ ਨੂੰ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ, ਇਹ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਉਣ। ਡੀਜੇ ਪੰਜਾਬੀ ਬੁਆਏਜ਼ ਤੁਹਾਡੀ ਸੇਵਾ 'ਚ ਕਾਫੀ ਸਾਲਾਂ ਤੋਂ ਕੰਮ ਕਰ ਰਿਹਾ ਅਤੇ ਆਲਰੇਡੀ ਆਪਣੇ culture group, western group, D J L D wall, floor, L D tolls and anchors all available ਆ ਬਹੁਤ ਘੱਟ ਰੇਟ 'ਤੇ, ਅਤੇ ਵੱਧ ਤੋਂ ਵੱਧ ਆਪਣੇ ਛੋਟੇ ਵੀਰ ਨੂੰ ਸਪੋਰਟ ਕਰੋ। ਤੁਹਾਡਾ ਛੋਟਾ ਵੀਰ ਵਰੁਣ ਗਾਬਾ ਡੀਜੇ ਪੰਜਾਬੀ ਬੁਆਏਜ਼ ਤੋਂ। ਇੱਕ ਵਾਰ ਫਿਰ ਸਾਰੇ ਇਲਾਕਾ ਵਾਸੀਆਂ ਨੂੰ ਆਉਣ ਵਾਲੇ ਸਾਰੇ ਤਿਉਹਾਰਾਂ ਦੀ ਲੱਖ ਲੱਖ ਵਧਾਈ। ਸਾਰਿਆਂ ਨੂੰ ਜੈ ਸ਼੍ਰੀ ਰਾਮ।